ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸਾਬਕਾ ਸਰਪੰਚ ਹਰਭਜਨ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ।
ਅੱਜ ਤੁਸੀਂ ਇੱਕ ਡੀਸੀ ਸਾਹਿਬ ਨੂੰ ਕੰਪਲੇਂਟ ਕਰਕੇ ਜਾ ਰਹੇ ਹੋ, ਕੀ ਉਹ ਕੰਪਲੇਂਟ, ਉਹਦੇ ਬਾਰੇ ਜਾਣਕਾਰੀ ਦਿਓਗੇ?
ਮੈਂ ਡਿਪਟੀ ਕਮਿਸ਼ਨਰ ਮੋਗਾ ਨੂੰ ਮਿਲਣ ਲਈ ਆਇਆ ਸੀ, ਪਰ ਉਹ ਮਿਲ ਨਹੀਂ ਸਕੇਗੇ। ਇਸ ਤੋਂ ਬਾਅਦ ਜਿਹੜਾ ਮੈਂ ਹੁਣ ਏਡੀਸੀ ਮੈਡਮ ਜਿਹੜੇ ਉਹਨਾਂ ਨੂੰ ਮਿਲ ਕੇ ਆਇਆ ਜੀ। ਇਹਦਾ ਮਸਲਾ ਇਹ ਸੀਗਾ ਵੀ ਸਾਡੇ ਇੱਕ ਮਾਨਯੋਗ ਲੋਕਪਾਲ ਮਗਨਰੇਗਾ, ਜਿਹਨੂੰ ਮਨਰੇਗਾ ਵੀ ਕਿਹਾ ਜਾਂਦਾ ਤੇ ਜਿਹਨੂੰ ਨਰੇਗਾ ਵੀ ਕਿਹਾ ਜਾਂਦਾ, ਗਰੀਬ ਮਜ਼ਦੂਰਾਂ ਦੀ ਦੇਖਭਾਲ ਵਾਸਤੇ ਲਗਾਇਆ ਗਿਆ ਭਾਰਤ ਸਰਕਾਰ ਵੱਲੋਂ, ਉਹਦੇ ਅਧਿਕਾਰਾਂ ਦਾ ਇਸ ਮੋਗਾ ਜ਼ਿਲ੍ਹੇ ਦੇ ਵਿੱਚ ਜਿਹੜਾ ਹਨਨ ਹੋ ਰਿਹਾ ਸੀ। ਜਦੋਂ ਕਿ ਮੈਂ ਇੱਕ ਦੋ ਥਾਈਂ ਹੋਰ ਗਿਆ ਸੀਗਾ, ਫਰੀਦਕੋਟ ਵੀ ਜਾ ਕੇ ਆਇਆ ਤੇ ਉੱਥੇ ਬੜਾ ਮਾਣ ਤਾਣ ਉਸ ਲੋਕਪਾਲ ਨੂੰ ਮਿਲ ਰਿਹਾ, ਪਰ ਇੱਥੇ ਜਿਹੜੀ ਭੈਣ ਸੁਖਦੀਪ ਕੌਰ ਆ, ਪੇਸ਼ੇ ਤੋਂ ਵਕੀਲ ਆ, ਪੰਜਾਬ ਸਰਕਾਰ ਨੇ ਉਹਨੂੰ ਜਿਹੜਾ ਅਪੁਆਇੰਟ ਕੀਤਾ ਸੀਗਾ ਉਹਦੇ ਸਹੀ ਵੇਖ ਕੇ ਜੋ ਵੀ ਸੀਗਾ, ਤੇ ਉਸ ਦਾ ਵਿਚਾਰੇ ਦਾ ਹਾਲ ਇਹ ਸੀਗਾ ਵੀ ਉਹਨੂੰ ਆਪਣੇ ਇੱਧਰ ਜ਼ਿਲ੍ਹਾ ਪ੍ਰੀਸ਼ਦ ਵਾਲੇ ਦਫ਼ਤਰ ਦੇ ਵਿੱਚੋਂ ਬਾਹਰ ਥੱਲੇ ਬਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਪਈਆਂ। ਮੈਂ ਵੀ ਇੱਕ ਮੁਸ਼ਕਲ ਲੈ ਕੇ ਆਇਆ ਸੀ, ਕਈ ਕਾਮਿਆਂ ਦੇ ਜਿਹੜੇ ਆ 8-8 ਦਿਨਾਂ ਦੇ, 10-10 ਦਿਨਾਂ ਦੇ ਪੈਸੇ ਨਹੀਂ ਪਏ ਸੀਗੇ, ਤੇ ਫਿਰ ਮੇਰਾ ਮਨ ਨਹੀਂ ਕੀਤਾ ਵੀ ਮੈਂ ਉਹਨੂੰ ਸ਼ਿਕਾਇਤ ਕਰਾਂ। ਮੈਂ ਫਿਰ ਲੋਕਾਂ ਦੀਆਂ ਸ਼ਿਕਾਇਤਾਂ ਕੋਲੇ ਖੜ੍ਹ ਕੇ ਸੁਣੀਆਂ, ਵੇਖੀਆਂ, ਤੇ ਉਹਦੇ ਤੋਂ ਪਤਾ ਲੱਗਿਆ ਵੀ ਇਸ ਲੋਕਪਾਲ ਦੀ ਹਾਲਤ ਬਹੁਤ ਹੀ ਮੰਦਭਾਗੀ ਆ ਔਰ ਇੱਥੋਂ ਦਾ ਜਿਹੜਾ ਮੋਗਾ ਦਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਦੇ ਤੇ ਬਿਲਕੁਲ ਧਿਆਨ ਦੇਣ ਨੂੰ ਤਿਆਰ ਨਹੀਂ। ਔਰ ਇੱਥੋਂ ਹੋਰ ਮਾੜੀ ਗੱਲ ਜਿਹੜੀ ਮੇਰੇ ਸਾਹਮਣੇ ਇਹ ਆਈ ਕਿ ਜਿਹੜੇ ਏਡੀਸੀ ਮੋਗਾ ਇੱਥੇ ਮੈਡਮ ਚਾਰੂ ਮਿੱਤਰਾ ਜੀ, ਉਹਨਾਂ ਨੇ ਵੀ ਇਸ ਗੱਲ ਤੋਂ ਅਣਜਾਣ ਸਮਝਿਆ ਵੀ 5-6 ਮਹੀਨਿਆਂ ਦਾ ਜਿਹੜਾ ਇੱਥੇ ਲੋਕਪਾਲ ਲੱਗਿਆ ਹੋਵੇ, ਭਾਰਤ ਸਰਕਾਰ ਵੱਲੋਂ ਅਪੁਆਇੰਟ ਕੀਤਾ ਗਿਆ ਹੋਵੇ, ਤੇ ਉਹਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਇੱਥੇ ਸਾਡੇ ਕੋਈ ਲੋਕਪਾਲ ਜਿਹੜਾ ਵਾ ਮਨਰੇਗਾ ਲੋਕਾਂ ਦੀ ਜਿਹੜੀ ਦੇਖਭਾਲ ਦੇ ਵਾਸਤੇ ਉਹਨਾਂ ਕਾਮਿਆਂ ਦੇ ਵਾਸਤੇ ਲਾਇਆ ਗਿਆ ਵਾ, ਜਿਹੜਾ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰ ਸਕੇ। ਇਹ ਮੈਂ ਜਿਹੜਾ ਮੰਗ ਪੱਤਰ ਦੇ ਕੇ ਗਿਆ ਵਾਂ ਔਰ ਉਸ ਦੇ ਸਬੰਧ ਦੇ ਵਿੱਚ ਜਿਹੜੀ ਗੱਲ ਮੈਂ ਕਰ ਸਕਾਂ ਵੀ ਜਿਹੜੇ ਆਪਣੇ ਭੈਣ ਸੁਖਦੀਪ ਕੌਰ ਜੀ ਵਕੀਲ ਸਾਹਿਬ, ਜਿਹੜੇ ਲੋਕਪਾਲ, ਮਾਨਯੋਗ ਲੋਕਪਾਲ ਜਿਹੜੇ ਸਾਡੇ ਜ਼ਿਲ੍ਹਾ ਮੋਗਾ ਦੇ ਆ, ਉਹਨਾਂ ਕੋਲੇ ਬੈਠਣ ਵਾਸਤੇ ਕੁਰਸੀ ਉਹ ਪੀਅਨ ਵਾਲੀ ਸੀਗੀ, ਉਸ 'ਤੇ ਬੈਠੇ ਸੀ। ਆਲੇ ਦੁਆਲੇ ਸੈਂਕੜੇ ਲੋਕ ਜਿਹੜੇ ਆ ਉਹਨੂੰ ਆਪਣੀ ਤਕਲੀਫ, ਆਪਣੀ ਗੱਲ ਦੱਸ ਰਹੇ ਸੀ। ਇੱਥੋਂ ਤੱਕ ਕਿ ਜਿਹੜੀਆਂ ਉਹਨੂੰ ਸੁਵਿਧਾਵਾਂ ਜ਼ਿਲ੍ਹਾ ਪ੍ਰਸ਼ਾਸਨ ਨੇ, ਖਾਸ ਕਰਕੇ ਏਡੀਸੀ ਵਿਕਾਸ ਨੇ, ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਨੇ ਮੁਹੱਈਆ ਕਰਵਾਉਣੀਆਂ, ਉਹ ਨਹੀਂ ਕਰਵਾਈਆਂ ਗਈਆਂ। ਨਾ ਕਿਤੇ ਲੋਕਪਾਲ ਦਾ ਮੋਗੇ ਦੇ ਵਿੱਚ ਅਜੇ ਤੱਕ ਨਾਮ ਆ ਤੇ ਨਾ ਹੀ ਉਹਨਾਂ ਦਾ ਕੋਈ ਬੋਰਡ ਲੱਗਿਆ, ਨਾ ਕੋਈ ਹੋਰ ਆ। ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ, ਪਰ ਮੈਂ ਤਾਂ ਤਾਂ ਕਰਕੇ ਮੈਨੂੰ ਪਤਾ ਲੱਗਿਆ ਵੀ ਜਿਹੜੇ ਲੋਕਪਾਲ ਜ਼ਿਲ੍ਹਾ ਪ੍ਰੀਸ਼ਦ ਫਰੀਦਕੋਟ ਦੇ ਵਿੱਚ ਬੈਠੇ ਸੀ, ਉਹਨਾਂ ਤੋਂ ਪਤਾ ਲੱਗਿਆ ਵੀ ਬਹੁਤ ਸਾਰੇ ਅਧਿਕਾਰ ਆ ਇਹਨਾਂ ਕੋਲੇ। ਇਹਨਾਂ ਦੇ ਜਿਹੜੀ ਅਪੀਲ ਇੱਥੇ ਜਿਹੜੀ ਵੀ ਪੈਂਦੀ ਆ, ਉਹਦੀ ਇਹ ਗੌਰ ਨਾਲ ਇੱਕ ਮਹੀਨੇ ਦੇ ਵਿੱਚ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਭੇਜਦੇ ਆ। ਔਰ ਇੱਥੋਂ ਤੱਕ ਕਿ ਇਹ ਪੰਜਾਬ ਸਰਕਾਰ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਨਿਰਲੇਪ ਆ।
ਜ਼ਿਲ੍ਹਾ ਪ੍ਰਸ਼ਾਸਨ ਦਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂਗਾ, ਪੰਜਾਬ ਸਰਕਾਰ ਦਾ ਵੀ ਕੋਈ ਲੈਣਾ ਦੇਣਾ ਨਹੀਂ। ਜੇ ਕੋਈ ਉੱਥੋਂ ਅਧਿਕਾਰਾਂ ਦੀ ਗੱਲ ਕੀਤੀ ਜਾਵੇ, ਜਦੋਂ ਮੈਨੂੰ ਫਰੀਦਕੋਟ ਵਾਲੇ ਲੋਕਪਾਲ ਤੋਂ ਪਤਾ ਲੱਗਿਆ ਸੀਗਾ ਤਾਂ ਉਹ ਕਹਿੰਦੇ ਵੀ ਸਾਡੀ ਜਿਹੜੀ ਅਪੀਲ ਪੈਣੀ ਹੁੰਦੀ ਹੈ ਇੱਕ, ਸਾਡੇ 'ਤੇ ਕੋਈ ਵੀ ਰਿਪੋਰਟ ਨਹੀਂ ਕਰ ਸਕਦਾ ਗਾ। ਅਸੀਂ ਜਿਹੜੀ ਅਪੀਲ ਆ ਉਹ ਸਾਡੀ ਹਾਈ ਕੋਰਟ ਦੇ ਵਿੱਚ ਘੱਟੋ ਘੱਟ ਪੈਣੀ ਆ। ਇਸ ਕਰਕੇ ਇੱਥੇ ਤਾਂ ਵਿਚਾਰਿਆਂ ਨੂੰ ਬੈਠਣ ਨੂੰ ਕੁਛ ਵੀ ਨਹੀਂ। ਔਰ ਮੈਂ ਪੰਜਾਬ ਸਰਕਾਰ ਦੀ ਇਸ ਸਮੇਂ ਦੀ ਨਲਾਇਕੀ ਦੇ ਨਾਲ ਨਾਲ ਜ਼ਿਲ੍ਹਾ ਪ੍ਰਸ਼ਾਸਨ ਦੀ, ਜ਼ਿਲ੍ਹੇ ਆਪਣੇ ਮੋਗਾ ਦੇ ਡੀਸੀ ਦੀ, ਜਿਹੜੇ ਅੱਜ ਤੋਂ 5-6 ਮਹੀਨੇ ਪਹਿਲਾਂ ਵੀ ਰਹਿ ਕੇ ਗਏ ਆ ਔਰ 15-16 ਅਗਸਤ ਨੂੰ ਉਹਨਾਂ ਦੀ ਇੱਥੋਂ ਜਿਹੜੀ ਬਦਲੀ ਹੁੰਦੀ ਆ, ਸਰਦਾਰ ਕੁਲਵੰਤ ਸਿੰਘ ਜੀ ਧੂਰੀ ਸਾਹਿਬ ਇੱਕ ਇਮਾਨਦਾਰ ਅਫਸਰ ਵਜੋਂ ਆਪਣਾ ਕੰਮ ਕਰਕੇ ਗਏ, ਪਰ ਨਰੇਗਾ ਵਾਲਿਆਂ ਵਾਲੇ ਲੋਕਪਾਲ ਦੀ ਉਹ ਗੱਲ ਹੀ ਨਹੀਂ ਕੀਤੀ ਉਹਨਾਂ ਨੇ, ਉਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਸਮਝਿਆ ਵੀ ਉਹਨਾਂ ਨੂੰ ਕੋਈ ਅਸੀਂ ਕਮਰਾ ਲੈ ਕੇ ਦੇਣਾ ਵਾ, ਇੱਦੂੰ ਮਾੜੀ ਹਾਲਤ ਕੀ ਹੋਊਗੀ। ਅਤੇ ਮੈਂ ਅੱਜ ਦੇ ਬਾਬਾ ਫਰੀਦ ਜੀ ਦੇ ਜਨਮ ਦਿਹਾੜੇ 'ਤੇ ਜਿਹੜਾ ਉਹਨਾਂ ਨੂੰ ਮਿਲਿਆ ਪਿਛਲਾ ਅਵਾਰਡ ਆ, ਉਹਦੀ ਵੀ ਨਿੰਦਾ ਕਰਦਾ ਵੀ ਘੱਟੋ ਘੱਟ ਜਿਹੜੇ ਬਾਬਾ ਫਰੀਦ ਯੂਨੀਵਰਸਿਟੀ ਵਾਲੇ ਜਾਂ ਜਿਹੜੇ ਵੀ ਉੱਥੋਂ ਦੇ ਮੇਲੇ ਦੇ ਸੰਚਾਲਕ ਆ, ਜਦੋਂ ਵੀ ਉਹ ਕੋਈ ਇਸ ਤਰ੍ਹਾਂ ਦਾ ਇਮਾਨਦਾਰੀ ਕਿਸੇ ਨੂੰ ਅਵਾਰਡ ਦੇਣਾ ਹੁੰਦਾ, ਸਰਟੀਫਿਕੇਟ ਦੇਣਾ ਹੁੰਦਾ, ਘੱਟੋ ਘੱਟ ਉਹਦੇ ਆਲੇ ਦੁਆਲੇ ਤੋਂ ਉਹਦੇ ਲੋਕਾਂ ਦੇ ਜ਼ਿਲ੍ਹੇ ਦੇ ਵਿੱਚੋਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਦੇ ਬਾਰੇ ਜ਼ਰੂਰ ਪੁੱਛ ਲਿਆ ਕਰਨ। ਇਹ ਬਹੁਤ ਵੱਡੀ ਜਿਹੜੀ ਸਾਡੀ ਮੁਸ਼ਕਲ ਆ, ਇਹ ਜਿਹੜਾ ਉਹ ਅਵਾਰਡ ਲੈ ਗਏ ਪਰ ਗਰੀਬ ਲੋਕਾਂ ਦੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਗਈ। ਔਰ ਲੋਕਪਾਲ ਬਿੱਲ ਦੇ ਆਪਣੇ ਲੋਕਪਾਲ ਜਿਹੜੇ ਆ ਸਾਡੇ ਮਾਨਯੋਗ, ਉਹਨਾਂ ਨੂੰ ਪੰਜਾਬ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਜੇ 3 ਅਕਤੂਬਰ ਤੱਕ ਦਫ਼ਤਰ ਨਹੀਂ ਦਿੰਦਾ, ਉਹਨਾਂ ਨੂੰ ਬਣਦਾ ਜਿਹੜੀ ਆਪਣੀ ਸਹੂਲਤ ਆ ਸਾਰੀ ਦਫ਼ਤਰੀ, ਉਹਨਾਂ ਨੂੰ ਸਟੈਨੋ ਵਗੈਰਾ, ਉਹਨਾਂ ਨੂੰ ਪੀਅਨ ਵਗੈਰਾ ਔਰ ਆਏ ਗਏ ਮਜ਼ਦੂਰਾਂ ਦੇ ਜਿਹੜੇ ਉੱਥੇ ਨਰੇਗਾ ਦੇ ਕਾਮੇ ਆਉਣਗੇ ਉਹਨਾਂ ਵਾਸਤੇ ਪਾਣੀ ਦੀ ਸੁਵਿਧਾ, ਉਹਨਾਂ ਦੇ ਬੈਠਣ ਦੀ ਸੁਵਿਧਾ ਜੇਕਰ ਨਹੀਂ ਦਿੰਦੇ ਤਾਂ ਮੈਂ ਲੋਕਪਾਲ ਜਿਹੜੇ ਸਾਡੇ ਮੋਗੇ ਦੇ ਮਾਨਯੋਗ ਲੋਕਪਾਲ ਆ ਬੀਬੀ ਸੁਖਦੀਪ ਕੌਰ ਜੀ, ਉਹਨੂੰ ਇੱਕ ਕੁਰਸੀ ਲੈ ਕੇ ਦਊਂ, ਇੱਕ ਟੇਬਲ ਲੈ ਕੇ ਦਊਂ, ਘੱਟੋ ਘੱਟ ਉਹ ਆਪਣੇ ਇੱਜ਼ਤ ਨੂੰ ਬਰਕਰਾਰ ਰੱਖ ਸਕਣ ਔਰ ਲੋਕਪਾਲ ਦੇ ਅਹੁਦੇ ਦੀ ਆਪਾਂ ਜਿਹੜੀ ਆ ਸ਼ਾਨ ਵਧਾ ਸਕੀਏ। ਔਰ ਜਿਹੜੇ ਨਰੇਗਾ ਕਾਮੇ ਆ ਉਹਨਾਂ ਵਾਸਤੇ ਬੈਠਣ ਲਈ ਪ੍ਰਬੰਧ ਇੱਕ ਜਿਹੜਾ ਮੈਂ ਦਰੀ ਦਾ ਕਰਕੇ ਦਊਂਗਾ 3 ਅਕਤੂਬਰ 2024 ਤੋਂ ਬਾਅਦ, ਜੇਕਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਇਸ 'ਤੇ ਧਿਆਨ ਨਹੀਂ ਦਿੰਦੀ।
ਬਹੋਨਾ ਜੀ, ਇਹ ਵੀ ਪਤਾ ਲੱਗਿਆ ਵੀ ਜਿਹੜੇ ਉਹਨਾਂ ਨੂੰ 4-5 ਮਹੀਨੇ ਤੋਂ ਜਿਹੜਾ ਓਨਰੇਰੀਅਮ ਵੀ ਨਹੀਂ ਦਿੱਤਾ ਗਿਆ ਤੇ ਨਾ ਹੀ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਕੋਈ ਜਿਹੜਾ ਲੋਕਪਾਲ ਬਾਰੇ ਐਡਵਰਟਾਈਜ਼ਮੈਂਟ ਕਰਨੀ ਹੁੰਦੀ ਹੈ ਤਾਂ ਕਿ ਲੋਕ ਆਪਦੀਆਂ ਸ਼ਿਕਾਇਤਾਂ ਲੈ ਕੇ ਆ ਸਕਣ ਉਹਨਾਂ ਕੋਲੇ। ਸੋ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕੋਈ ਵਾਲ ਪੇਂਟਿੰਗ ਨਹੀਂ ਕਿਤੇ ਕੋਈ, ਔਰ ਇੱਥੇ ਵੀ ਡੀਸੀ ਦਫ਼ਤਰ 'ਚ ਦੇਖੀਏ ਤਾਂ ਲੋਕਪਾਲ ਦਾ ਕਿਤੇ ਕੋਈ ਬੋਰਡ ਤੱਕ ਨਹੀਂ ਲੱਗਿਆ ਦਿਖਦਾ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਦੱਸ ਚੁੱਕਿਆ ਜੀ, ਬਹੁਤ ਵੱਡੀ ਸਮੱਸਿਆ ਵੀ ਲੋਕਪਾਲ ਦਾ ਮੈਨੂੰ ਇੱਥੇ ਪਤਾ ਹੀ ਨਹੀਂ ਸੀ। ਇਹ ਲੋਕਪਾਲ ਦਾ ਪਤਾ ਹੀ ਸਾਨੂੰ ਜਿਹੜਾ ਫਰੀਦਕੋਟ ਜਿੱਦੇ ਹੁਣ ਪਰਸੋਂ ਅਸੀਂ 21 ਤਰੀਕ ਨੂੰ, 20-21 ਤਰੀਕ ਨੂੰ ਜਾ ਕੇ ਆਏ ਆ, ਉਸ ਦਿਨ ਲੋਕਪਾਲ ਦਾ ਮਗਨਰੇਗਾ ਦੇ ਨਾਮ 'ਤੇ ਜਿਹੜਾ ਸੀਗਾ ਬੋਰਡ ਲੱਗਿਆ ਪੜ੍ਹਿਆ। ਔਰ ਬੋਰਡ ਲੱਗੇ ਤੋਂ ਬਾਅਦ ਮੈਂ ਉੱਥੋਂ ਦੇ ਜਿਹੜੇ ਮਾਨਯੋਗ ਆਪਣੇ ਸੀਗੇ ਲੋਕਪਾਲ ਜੀ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਤੋਂ ਪਤਾ ਲੱਗਿਆ ਵੀ ਅਸੀਂ ਤਾਂ ਇਲਾਕੇ ਦੇ ਵਿੱਚ ਬਹੁਤ ਸਾਰੇ ਬੋਰਡ ਬਣਾਏ ਆ, ਲੋਕਪਾਲ ਦੀਆਂ ਹਦਾਇਤਾਂ ਦੱਸੀਆਂ ਹੋਈਆਂ, ਮਨਰੇਗਾ ਕਾਮਿਆਂ ਨੂੰ, ਮਜ਼ਦੂਰਾਂ ਨੂੰ ਕੋਈ ਮੁਸ਼ਕਲ ਨਾ ਆਵੇ, ਇਸ ਤਰ੍ਹਾਂ ਦੀ ਸਾਰੀ ਸਥਿਤੀ ਨੂੰ ਉਹਨਾਂ ਨੇ ਕਾਇਮ ਰੱਖਿਆ ਹੋਇਆ। ਜਦੋਂ ਉਹਦੇ ਸਬੰਧ ਦੇ ਵਿੱਚ ਮੈਂ ਮਾਣ ਨਾਲ ਲੋਕਾਂ ਦੀ ਗੱਲ ਲੈ ਕੇ ਅੱਜ ਇੱਥੇ ਆਇਆ ਸੀਗਾ, ਤਾਂ ਇੱਥੇ ਮਾਨਯੋਗ ਸਾਡੇ ਜਿਹੜੇ ਲੋਕਪਾਲ ਆ ਬੀਬੀ ਸੁਖਦੀਪ ਕੌਰ ਜੀ, ਵਕੀਲ ਸਾਹਿਬ ਪੇਸ਼ੇ ਤੋਂ, ਉਹਨਾਂ ਨੂੰ ਵਿਚਾਰਿਆਂ ਨੂੰ ਬੈਠਣ ਨੂੰ ਵੀ ਜਿਹੜਾ ਵਾ ਇੱਕ ਪੀਹਣ ਵਾਲੀ ਥਾਂ 'ਤੇ ਬਹਾਇਆ ਹੋਇਆ ਸੀ ਅਤੇ ਬਹੁਤ ਹੀ ਉਹਨਾਂ ਦੀ ਦੁਰਦਸ਼ਾ ਮਾੜੀ ਸੀ। ਅਤੇ ਲੋਕ ਜਿਹੜੇ ਆ, ਜਿਨ੍ਹਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ, ਉਹ ਆਪਣੀਆਂ ਮੁਸ਼ਕਲਾਂ ਲੈ ਕੇ ਆਉਂਦੇ ਸੀਗੇ, ਪਰ ਉਹਨਾਂ ਦਾ ਮਸਲਾ ਹੱਲ ਬੀਬੀ ਦਾ ਕਰ ਰਹੀ ਆ ਪੰਜਾਬ ਸਰਕਾਰ ਜਾਂ ਮੈਂ ਸਮਝਦਾ ਜ਼ਿਲ੍ਹਾ ਪ੍ਰਸ਼ਾਸਨ ਜਾਂ ਰਾਜਨੀਤਿਕ ਲੋਕ ਜਿਹੜੇ ਆ ਉਸ ਨੂੰ ਉਹਦਾ ਬਣਦਾ ਕੰਮ ਨਹੀਂ ਕਰਨ ਦਿੰਦੇ, ਔਰ ਇਹ ਲੋਕਪਾਲ ਦੇ ਸਨਮਾਨ ਨੂੰ ਵੀ ਇੱਕ ਜਿਹੜੀ ਠੇਸ ਆ ਵੱਡੀ ਪਹੁੰਚ ਰਹੀ, ਔਰ ਨਾਲ ਹੀ ਮੈਂ ਇਹ ਵੀ ਕਹੂੰਗਾ ਕਿ ਇੱਕ ਔਰਤ ਦੇ ਸਨਮਾਨ ਨੂੰ ਵੀ ਜਿਹੜੀ ਠੇਸ ਪਹੁੰਚ ਰਹੀ ਆ, ਜਦੋਂ ਕਿ ਉਹਨਾਂ ਦਾ ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਉੱਪਰਲਾ ਅਹੁਦਾ ਵਾ ਔਰ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਇੱਥੇ ਬਿਲਕੁਲ ਬੀਬੀ ਸੁਖਦੀਪ ਕੌਰ ਜੀ ਵਾਸਤੇ, ਲੋਕਪਾਲ ਸਾਡੇ ਜਿਹੜੇ ਮਾਨਯੋਗ ਆ, ਉਹਨਾਂ ਵਾਸਤੇ ਸਹੀ ਸਹੂਲਤ ਦੇਣੀ ਚਾਹੀਦੀ ਹੈ ਅਤੇ ਉਹਨਾਂ ਦਾ ਬਣਦਾ ਮਾਣ ਸਤਿਕਾਰ ਕਰਨਾ ਚਾਹੀਦਾ, ਦਫ਼ਤਰ ਬਣਾ ਕੇ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ। ਬਹੋਨਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਲੋਕਪਾਲ ਆਪ ਇਨਸਾਫ ਲਈ ਦਰ ਦਰ ਭਟਕ ਰਿਹਾ ਹੈ ਜਾਂ ਇਨਸਾਫ ਲਈ ਕਹਿ ਲਓ ਕਿ ਮਿੰਨਤਾਂ ਕਰ ਰਿਹਾ ਹੈ, ਉਹ ਲੋਕਾਂ ਨੂੰ ਕਿਵੇਂ ਇਨਸਾਫ ਦੇ ਸਕੇਗਾ?
ਬਿਲਕੁਲ ਜੀ, ਇਹ ਦੁੱਖ ਦੀ ਇਹ ਗੱਲ ਆ ਵੀ ਉਹਨੂੰ ਵਿਚਾਰੇ ਨੂੰ 5-6 ਮਹੀਨਿਆਂ ਤੋਂ ਤਨਖਾਹ ਵੀ ਉਹਦੀ ਬਣਦੀ ਨਹੀਂ ਮਿਲੀ ਗੀ, ਔਰ ਇੱਥੋਂ ਦਾ ਐਡਮਿਨਿਸਟ੍ਰੇਸ਼ਨ ਆ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਆ, ਉਹ ਤੋਂ ਉਲਟਾ ਹਾਜ਼ਰੀਆਂ ਮੰਗ ਰਹੇ, ਉਹ ਤੋਂ ਕਿਤੇ ਕੋਈ ਚਿੱਠੀ ਕਰ ਰਹੇ। ਮੈਂ ਵੇਖੀ ਜਾਂਦਾ ਸੀ ਉੱਥੇ ਖੜ੍ਹਾ ਵੀ ਉਹਦੇ ਹਾਲਾਤ ਕੀ ਆ ਅਤੇ ਕੀ ਉਹ ਪੇਸ਼ ਹੋ ਰਹੀ ਆ, ਔਰ ਫਿਰ ਵੀ ਮੈਂ ਉਹਨੂੰ ਸਲਾਮ ਕਰਦਾ ਵਾਂ। ਉਹਨੇ ਹੁਣ ਦੇ ਮੌਜੂਦਾ ਡੀਸੀ ਸਾਹਿਬ ਨੂੰ ਆਪਣੀ ਐਪਲੀਕੇਸ਼ਨ ਵੀ ਦਿੱਤੀ ਸੀਗੀ, ਪਰ ਉਹਦੇ 'ਤੇ ਕੀ ਕਾਰਵਾਈ ਹੋਈ ਆ ਉਹ ਤਾਂ ਡੀਸੀ ਸਾਹਿਬ ਨੇ ਦੱਸਣਾ ਸੀ। ਮੈਂ ਇਸ ਸੰਬੰਧ ਵਿੱਚ ਡੀਸੀ ਸਾਹਿਬ ਨੂੰ ਮਿਲਣ ਆਇਆ ਸੀਗਾ, ਮੈਨੂੰ ਮਿਲ ਨਹੀਂ ਸਕੇ, ਔਰ ਮੈਂ ਸ਼ਾਮ ਦੇ ਹੁਣ 4:30 ਦੇ ਕਰੀਬ ਟਾਈਮ ਹੋਣ ਵਾਲਾ ਵਾ ਅਤੇ ਹੁਣ ਮੈਂ ਆਪਣਾ ਜਿਹੜਾ ਘਰ ਨੂੰ ਜਾ ਰਿਹਾ। ਏਡੀਸੀ ਮੈਡਮ ਨੂੰ ਜਿਹੜਾ ਆਪਣਾ ਪੱਤਰ ਦੇ ਚੱਲਿਆ ਵੀ ਇਹਨਾਂ ਨੂੰ ਬਣਦੀ ਸਹੂਲਤ ਦਿੱਤੀ ਜਾਵੇ, ਜੇ ਨਾ ਦਿੱਤੀ ਗਈ ਤਾਂ ਮੈਂ ਕੁਰਸੀਆਂ, ਮੇਜ਼ ਅਤੇ ਦਰੀ ਦਾ ਪ੍ਰਬੰਧ ਕਰਕੇ ਦਊਂਗਾ, ਤਾਂ ਕਿ ਜਿਹੜਾ ਇਹ ਲੋਕਪਾਲ ਦਾ ਸਨਮਾਨ ਆ ਇਹ ਬਣਿਆ ਰਹੇ, ਬਰਕਰਾਰ ਰਹੇ। ਇਹ 'ਤੇ ਜਿਹੜਾ ਮੈਂ ਅੱਜ ਡੀਸੀ ਮੋਗਾ ਨੂੰ ਮਿਲਣ ਵਾਸਤੇ ਆਇਆ ਸੀ।
ਇਹ ਉਹ ਕਮਰਾ ਹੈ ਜਿਹੜਾ ਲੋਕਪਾਲ ਲਈ ਰੱਖਿਆ ਗਿਆ ਸੀ। ਜਦ ਜੂਨ 2023 ਦੇ ਵਿੱਚ ਲੋਕਪਾਲ ਦੀ ਨਿਯੁਕਤੀ ਹੋਈ ਸੀ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਕਮਰਾ ਲੋਕਪਾਲ ਲਈ ਅਲਾਟ ਕੀਤਾ ਗਿਆ ਸੀ, ਪਰ ਅੱਜ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਦੇ ਵਿੱਚ ਕਬਾੜ ਭਰਿਆ ਪਿਆ। ਉਹਨਾਂ ਨੂੰ ਇਹ ਕਮਰਾ ਨਾ ਦੇ ਕੇ ਵਿਜ਼ਟਰ ਰੂਮ ਵਿੱਚ ਬੈਠਣ ਲਈ ਮਜਬੂਰ ਕੀਤਾ ਗਿਆ ਤੇ ਕੁਝ ਦਿਨ ਪਹਿਲਾਂ ਵਿਜ਼ਟਰ ਰੂਮ ਦੇ ਵਿੱਚੋਂ ਵੀ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਤੇ ਵਿਜ਼ਟਰ ਰੂਮ ਨੂੰ ਵੀ ਤਾਲਾ ਲਾ ਦਿੱਤਾ ਗਿਆ। ਅੱਜ ਜਦੋਂ ਅਸੀਂ ਇੱਥੇ ਪਹੁੰਚੇ ਸੀ ਤਾਂ ਸਵੇਰ ਆਉਣ ਸਾਰ ਅਸੀਂ ਇਸ ਕਮਰੇ ਦੀ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਏਡੀਸੀ ਡਿਵੈਲਪਮੈਂਟ ਨੂੰ ਮਿਲਣ ਲਈ ਚਲੇ ਗਏ। ਹੈਰਾਨੀ ਉਸ ਵੇਲੇ ਹੋਈ ਕਿ ਜਦ 10 ਮਿੰਟ ਬਾਅਦ ਅਸੀਂ ਵਾਪਸ ਆਏ ਤਾਂ ਇਸ ਕਮਰੇ ਦੇ ਉੱਪਰੋਂ ਜਿਹੜਾ ਲੋਕਪਾਲ ਦਾ ਸਟਿੱਕਰ ਮਿਟਾ ਦਿੱਤਾ ਗਿਆ।
ਲੋਕਪਾਲ ਦੇ ਮੁੱਦੇ ਸੰਬੰਧੀ ਜਦੋਂ APO monitoring Ram Parvesh Chaudhary ਜੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ GDB News ਵੱਲੋਂ, ਤਾਂ ਉਹਨਾਂ ਨੇ ਬਿਲਕੁਲ ਇਹ ਗੱਲ ਕਹੀ ਕਿ ਮੇਰਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਹੈਗਾ, ਇਹ ਜਿਹੜੀ ਬਿਲਡਿੰਗ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਹੈ ਔਰ ਉਹਨਾਂ ਦਾ ਨਰੇਗਾ ਨਾਲ ਸਾਡਾ ਕੋਈ ਤਾਲਮੇਲ ਨਹੀਂ ਹੈ। ਉਸ ਤੋਂ ਬਾਅਦ ਜਦ ADC development ਸਰਦਾਰ ਜੋਗਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਬਿਲਕੁਲ ਪੱਲਾ ਝਾੜ ਦਿੱਤਾ ਕਿ ਵੀ ਮੇਰਾ ਇਸ ਚੀਜ਼ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ, ਨਾ ਮੈਂ ਉਹਨਾਂ ਨੂੰ ਕੋਈ ਫੈਸਿਲਿਟੀ ਪ੍ਰੋਵਾਈਡ ਕਰਾਉਣੀ ਹੈ, ਨਾ ਹੀ ਮੈਂ ਇੰਨੀ ਯੋਗ ਹੈਗਾ ਕਿ ਵੀ ਮੈਂ ਉਹਨਾਂ ਨੂੰ ਕੋਈ ਫੈਸਿਲਿਟੀ ਪ੍ਰੋਵਾਈਡ ਕਰਵਾ ਸਕਾਂ। ਔਰ ਮੈਂ ਜਦ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਵੀ ਲੋਕਪਾਲ ਦੇ ਨਾਲ ਇੰਨਾ ਮਾੜਾ ਸਲੂਕ ਕਿਉਂ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਦਾ ਇਹ ਜਵਾਬ ਸੀ ਕਿ ਇਹ ਸਰਕਾਰ ਨੂੰ ਪੁੱਛੋ ਜਿਨ੍ਹਾਂ ਨੇ ਉਹਨਾਂ ਨੂੰ ਅਪੁਆਇੰਟ ਕੀਤਾ ਹੋਇਆ। ਸੋ ਇੱਕ ਗੱਲ ਹੋਰ, ਅਸੀਂ ਥੋੜ੍ਹੀ ਦੇਰ ਪਹਿਲਾਂ ਇੱਥੇ ਵੀਡੀਓ ਬਣਾ ਕੇ ਗਏ ਸੀ ਇਸ ਰੂਮ ਦੀ, ਜਿਹਦੇ ਉੱਤੇ ਲੋਕਪਾਲ ਲਿਖਿਆ ਹੋਇਆ ਦਿਖਦਾ ਸੀ, ਪਰ ਹੁਣ ਅਸੀਂ ਜਦ ਦੁਬਾਰਾ ਉੱਪਰ ਆਏ ਤਾਂ ਇਹ ਲੋਕਪਾਲ ਹੈ ਜਿਹੜਾ ਇੱਥੋਂ ਪਾੜ ਦਿੱਤਾ ਗਿਆ ਤਾਂ ਕਿ ਪਤਾ ਹੀ ਨਾ ਲੱਗੇ ਵੀ ਇਹ ਕਮਰਾ ਜਿਹੜਾ ਲੋਕਪਾਲ ਲਈ ਐਲੋਕੇਟ ਕੀਤਾ ਗਿਆ ਸੀ। ਹੈਲੋ।
ਹੈਲੋ।
ਹਾਂਜੀ, ADC development ਬੋਲ ਰਹੇ ਜੀ?
ਹਾਂਜੀ।
ਹਾਂਜੀ ਸਰ, GDB News ਤੋਂ ਮਹਿੰਦਰਪਾਲ ਲੂੰਬਾ ਬੋਲ ਰਿਹਾ ਜੀ।
ਹਾਂਜੀ।
ਸਰ, ਅਸੀਂ ਨਾ ਇੱਥੇ ਲੋਕਪਾਲ ਦੀ ਇੰਟਰਵਿਊ ਕਰਨ ਵਾਸਤੇ ਆਏ ਸੀਗੇ ਅੱਜ ਇੱਥੇ ਮੋਗੇ।
ਹਾਂਜੀ।
ਤੇ ਲੋਕਪਾਲ ਤਾਂ ਆਪ ਓਪਨ ਦੇ ਵਿੱਚ ਬੈਠਾ ਹੈਗਾ ਤੇ ਬੈਠੀ ਹੈਗੀ ਆ ਲੜਕੀ ਉਹ, ਤੇ ਲੋਕਾਂ ਦੀਆਂ ਸ਼ਿਕਾਇਤਾਂ ਓਪਨ 'ਚ ਬੈਠ ਕੇ ਸੁਣਦੀ ਪਈ ਹੈ, ਤੇ ਉਹਨੂੰ ਜੋ ਇੰਟਾਈਟਲਡ ਹੈਗੇ ਆ ਉਹਦੇ ਲਈ ਰੂਮ ਵਗੈਰਾ ਜਾਂ ਚੇਅਰ ਜਾਂ ਫਰਨੀਚਰ ਵਗੈਰਾ ਜਾਂ ਕੁਛ ਵੀ ਨਹੀਂ ਮਿਲ ਰਿਹਾ ਉਹਨੂੰ। ਈਵਨ ਕਿ ਉਹਦੀ ਤਨਖਾਹ ਵੀ ਕਹਿੰਦੇ ਵੀ 4 ਮਹੀਨੇ ਤੋਂ ਨਹੀਂ ਮਿਲ ਸਕੀ ਉਹਨੂੰ, ਓਨਰੇਰੀਅਮ ਜਿਹੜਾ ਉਹਨੂੰ ਮਿਲਦਾ। ਇਹਦੀ ਕੀ ਵਜ੍ਹਾ ਸਰ, ਪਤਾ ਲੱਗ ਸਕਦੀ ਹੈ?
ਮੈਨੂੰ ਤਾਂ ਇਹ ਨਹੀਂ ਪਤਾ ਕਿ ਤੁਸੀਂ ਕਿਹਦੀ ਗੱਲ ਕਰ ਰਹੇ ਹੋ।
ਆਪਣੇ ਲੋਕਪਾਲ ਅਪੁਆਇੰਟ ਕੀਤੇ ਹੋਏ ਆ ਜੀ ਨਰੇਗਾ ਦੇ ਵਿੱਚ, ਨਰੇਗਾ ਲੋਕਪਾਲ ਅੰਬਡਸਮੈਨ ਜਿਹਨੂੰ ਕਹਿੰਦੇ ਆ ਤੁਸੀਂ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਉਹਦੀ
ਉਹ ਤਾਂ ਇੰਡੀਪੈਂਡੈਂਟ ਪੋਸਟ ਆ, ਉਹਦੇ 'ਚ ਉਹਦਾ ADC ਨਾਲ ਕੋਈ ਤਾਲੁਕ ਹੀ ਨਹੀਂ ਗਾ।
ਇੰਡੀਪੈਂਡੈਂਟ ਪੋਸਟ ਸਰ, ਜਿਹੜੇ ਉਹਦੇ ਆਰਡਰ ਆ ਉਹਦੇ ਵਿੱਚ ਜਿਹੜਾ ਉਹਨੂੰ ਜੋ ਕੁਛ ਪ੍ਰੋਵਾਈਡ ਕਰਵਾਉਣਾ ਉਹ ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰਵਾਉਣਾ ਨਾ, ਤੁਹਾਡੇ ਦਫ਼ਤਰ ਨੇ ਕਰਵਾਉਣਾ।
ਮੇਰੇ ਦਫ਼ਤਰ ਨੇ ਨਹੀਂ ਕਰਾਉਣਾ ਜੀ।
ਹੋਰ ਕਿਹਨੇ ਕਰਵਾਉਣਾ ਸਰ?
ਆਰਡਰ ਪੜ੍ਹੋ, ਉਹ 'ਚ ਲਿਖਿਆ ਕਿਹਨੇ ਕਰਾਉਣਾ। ਆਰਡਰ ਪੜ੍ਹ ਲਓ, ਫਿਰ ਮੇਰੇ ਨਾਲ ਗੱਲ ਕਰ।
ਆਰਡਰ ਪੜ੍ਹ ਕੇ ਗੱਲ ਕਰ ਰਿਹਾ ਸੀਗਾ ਵੈਸੇ ਮੈਂ।
ਆਰਡਰ ਪੜ੍ਹ ਕੇ ਕਿਤੇ ਨਹੀਂ ADC ਦਾ ਕਿਤੇ ਨਾਮ ਨਹੀਂ ਲਿਖਿਆ।
ਨਹੀਂ, ADC ਦਾ ਮਤਲਬ ਇਹ ਤਾਂ ਥੋੜ੍ਹੀ ਆ ਵੀ ਅੰਡਰ ਤਾਂ ਉਹ ਤੁਹਾਡੇ ਹੀ ਕਰ ਰਿਹਾ ਨਾ, ਲੋਕ ਨਰੇਗਾ ਦਾ ਹੀ ਕੰਮ ਕਰ ਰਿਹਾ ਉਹਨਾਂ।
ਨਾ ਜੀ ਨਾ, ਮੇਰੇ ਦਫ਼ਤਰ ਬਿਲਕੁਲ ਨਹੀਂ ਹੈ, ਇੰਡੀਪੈਂਡੈਂਟ ਹੈ ਬਿਲਕੁਲ। ਮੇਰਾ ਕੋਈ ਤਾਲੁਕ ਨਹੀਂ ਹੈ।
ਇਹ ਸਰ ਤੁਹਾਡੀ ਉਹ ਹੋ ਰਹੀ ਹੈ, ਆਪਣੀ ਬਾਈਟ ਰਿਕਾਰਡ ਹੋ ਰਹੀ ਹੈ।
ਹਾਂ, ਕੋਈ ਇਸ਼ੂ ਨਹੀਂ, ਮੇਰਾ ਉਹਨਾਂ ਤਾਲੁਕ ਹੀ ਕੋਈ ਨਹੀਂ ਹੈ।
ਤੁਸੀਂ ਬਿਲਕੁਲ ਕੋਈ ਤਾਲੁਕ ਨਹੀਂ, ਇਸੇ ਕਰਕੇ ਤੁਸੀਂ ਉਹਨੂੰ ਬਾਹਰ ਕੱਢਿਆ ਹੋਇਆ।
ਟੋਟਲੀ।
ਨਹੀਂ ਜੀ, ਬਾਹਰ ਕੱਢਣ ਦਾ ਕੋਈ ਮਤਲਬ ਹੀ ਨਹੀਂ, ਇੰਡੀਪੈਂਡੈਂਟ ਹੈਗੇ ਆ ਲੋਕ।
ਉਹ ਜਿਹੜੇ ਉਹ ਵਿਜ਼ਟਰ ਰੂਮ ਦੇ ਵਿੱਚ ਬੈਠਦੀ ਸੀ, ਤੁਸੀਂ ਉਹਨੂੰ ਵੀ ਤਾਲਾ ਲਵਾਤਾ। ਤੁਸੀਂ ਉਹਨੂੰ ਪਿਛਲੇ 4 ਮਹੀਨੇ ਤੋਂ ਆਨਰੇਰੀਅਮ ਵੀ ਨਹੀਂ ਪੇ ਕਰਵਾ ਰਹੇ, ਤੁਸੀਂ ਉਹਨੂੰ ਕੋਈ ਟੇਬਲ 'ਚ ਕੁਰਸੀ ਨਹੀਂ ਦੇ ਰਹੇ।
ਨਹੀਂ, ਵਿਜ਼ਟਰ ਰੂਮ ਦੇ ਵਿੱਚ ਤਾਂ, ਵਿਜ਼ਟਰ ਰੂਮ ਤਾਂ ਵਿਜ਼ਟਰ ਲਈ ਹੁੰਦਾ ਜੀ, ਵਿਜ਼ਟਰ ਰੂਮ ਵਿਜ਼ਟਰ ਲਈ ਹੁੰਦਾ।
ਤੇ ਫਿਰ ਲੋਕਪਾਲ ਲਈ ਕਿਹੜਾ ਰੂਮ ਹੈ, ਸਾਨੂੰ ਦੱਸ ਸਕਦੇ ਹੋ?
ਤੇ ਉਹਨੂੰ ਪੁੱਛਣਾ ਜੀ
ਕਿਹਨੂੰ ਪੁੱਛੀਏ?
ਜਿਨ੍ਹਾਂ ਨੇ ਅਪੁਆਇੰਟ ਕੀਤਾ, ਜਿਨ੍ਹਾਂ ਨੇ ਦੱਸਿਆ, ਉਹਦੇ ਵਿੱਚ ਦੱਸਿਆ ਹੋਇਆ ਕਿ ਕਿਹਨੇ ਕਿੱਥੇ ਬੈਠਣਾ।
ਤੁਸੀਂ ਉਸ ਸਰਕਾਰ ਜਿਹੜੀ ਉਹਨੂੰ ਅਪੁਆਇੰਟ ਸਰਕਾਰ ਨੇ ਕੀਤਾ, ਇਹਦਾ ਮਤਲਬ ਤੁਸੀਂ ਆਪਦੇ ਆਪ ਨੂੰ ਸਰਕਾਰ ਦਾ ਹਿੱਸਾ ਨਹੀਂ ਮੰਨਦੇ?
ਮੇਰਾ ਲੋਕਪਾਲ ਨਾਲ ਕੋਈ ਤਾਲੁਕ ਨਹੀਂ। ਬਿਲਕੁਲ ਮੰਨਦੇ ਹਾਂ ਜੀ, ਪਰ ਹਰ ਇੱਕ ਦੀ ਡਿਊਟੀ ਆ, ਹਰ ਇੱਕ ਦੀ ਆਪਣੀ ਆਪਣੀ ਡਿਊਟੀ ਆ, ਉਹ ਡਿਊਟੀ ਚੈੱਕ ਕਰੋ। ਮੇਰਾ ਉਹਦੇ ਨਾਲ ਤਾਲੁਕ ਹੀ ਨਹੀਂ ਹੈ, ਉਹ ਟੋਟਲੀ ਇੰਡੀਪੈਂਡੈਂਟ ਬੋਡੀ ਆ।
ਓਕੇ। ਓਕੇ, ਜਾਣੀ ਇਹ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਹੇ ਹੋ ਤੁਸੀਂ ਇਹ ਗੱਲ, ਹੈਂ?
ਨਾ ਉਹਨੇ ਮੈਨੂੰ ਕੋਈ ਰਿਪੋਰਟ ਦੇਣੀ ਆ। ਹਾਂਜੀ,
ਪੂਰੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹੋ ਵੀ ਮੇਰਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਹੈਗਾ, ਕੋਈ ਤੁਸੀਂ ਉਹਨਾਂ ਨੂੰ ਫੈਸਿਲਿਟੀ ਨਹੀਂ ਪ੍ਰੋਵਾਈਡ ਕਰਾਉਣੀ, ਕੋਈ ਰੂਮ ਨਹੀਂ ਪ੍ਰੋਵਾਈਡ ਕਰਾਉਣਾ, ਕੋਈ ਉਹਨਾਂ ਨੂੰ ਜਾਣੀ ਦੀ ਕਨਵੇਂਸ ਜਾਂ ਹੋਰ ਜੋ ਵੀ ਲੋੜ ਆ, ਕੋਈ ਤੁਹਾਡਾ ਜ਼ਿੰਮੇਵਾਰੀ ਨਹੀਂ ਹੈਗੀ, ਹੈ ਨਾ?
ਬਿਲਕੁਲ ਜ਼ਿੰਮੇਵਾਰੀ ਨਾਲ ਕਹਿ ਰਿਹਾ, ਇੰਡੀਪੈਂਡੈਂਟ ਆ ਉਹ। ਕਨਵੈਂਸ ਤਾਂ ਅੱਜ ਤੱਕ ਪ੍ਰੋਵਾਈਡ ਹੋਇਆ ਜੀ, ਮੈਂ ਕਿਸੇ ਨੂੰ ਕਿੱਥੋਂ ਕਰਾ ਦੇਣਾ।
ਓਕੇ,
ਹਾਂ।
ਠੀਕ ਹੈ ਜੀ, ਠੀਕ ਹੈ।